ਸਟਾਰਟ। ਲਗਭਗ 7 ਮਹੀਨੇ ਪਹਿਲਾਂ ਸ਼ੁਰੂ ਹੋਈ ਇਜ਼ਰਾਈਲ ਹਮਾਸ ਜੰਗ ਵਿੱਚ ਛੋਟੀ ਜਿਹੀ ਗਾਜ਼ਾ ਪੱਟੀ, ਜਿਸ ਵਿੱਚ 23 ਲੱਖ ਦੇ ਲਗਭਗ ਲੋਕ ਰਹਿੰਦੇ ਹਨ, ਦੀ ਵੱਡੀ ਪੱਧਰ ਉੱਤੇ ਤਬਾਹੀ ਹੋ ਚੁੱਕੀ ਹੈ ਡੰਡੀ। 7 ਅਕਤੂਬਰ 2023 ਨੂੰ ਗਾਜ਼ਾ ਪੱਟੀ ਉੱਤੇ ਪ੍ਰਸ਼ਾਸਨ ਚਲਾ ਰਹੇ ਇਸਲਾਮਿਕ ਸੰਗਠਨ ਹਮਾਸ ਦੇ ਲੜਾਕਿਆਂ ਨੇ ਇਜ਼ਰਾਈਲ ਵਿੱਚ ਘੁਸ ਕੇ ਜਿੱਥੇ 1200 ਦੇ ਲਗਭਗ ਲੋਕਾਂ ਨੂੰ ਮਾਰ ਦਿੱਤਾ ਸੀ, ਉੱਥੇ 250 ਤੋਂ ਵਧੇਰੇ ਲੋਕਾਂ ਨੂੰ ਬੰਦੀ ਬਣਾ ਕੇ ਉਹ ਗਾਜ਼ਾ ਪੱਟੀ ਵਿੱਚ ਲੈ ਗਏ ਸਨ ਡੰਡੀ। ਇਸ ਹਮਲੇ ਦਾ ਬਦਲਾ ਲੈਣ ਲਈ ਇਜ਼ਰਾਈਲ ਨੇ ਹਮਾਸ ਨੂੰ ਪੂਰੀ ਤਰ੍ਹਾਂ ਤਬਾਹ ਕਰਨ ਦਾ ਐਲਾਨ ਕਰ ਦਿੱਤਾ ਸੀ ਡੰਡੀ। ਉਸਨੇ ਗਾਜ਼ਾ ਪੱਟੀ ਦੇ ਉੱਤਰੀ ਅਤੇ ਕੇਂਦਰੀ ਹਿੱਸੇ ਉੱਤੇ ਬੰਬਾਰੀ ਕਰਕੇ ਉਸਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਸੀ ਅਤੇ ਉਸ ਦੀਆਂ ਫੌਜਾਂ ਨੇ ਇਹਨਾਂ ਇਲਾਕਿਆਂ ਉੱਤੇ ਕਬਜ਼ਾ ਵੀ ਕਰ ਲਿਆ ਸੀ ਡੰਡੀ। ਹੁਣ ਤੱਕ ਇਸ ਜੰਗ ਵਿੱਚ 34,000 ਤੋਂ ਵਧੇਰੇ ਲੋਕ ਮਾਰੇ ਜਾ ਚੁੱਕੇ ਹਨ ਡੰਡੀ। ਇਸ ਤਬਾਹੀ ਤੋਂ ਬਾਅਦ ਇੱਥੇ ਰਹਿੰਦੇ 14 ਲੱਖ ਤੋਂ ਵਧੇਰੇ ਫਿਲਸਤੀਨੀ ਬਚ ਬਚਾ ਕੇ ਦੱਖਣੀ ਹਿੱਸੇ ਵਿੱਚ ਆ ਗਏ ਸਨ ਅਤੇ ਰਫਾਹ ਸ਼ਹਿਰ ਦੇ ਨੇੜੇ ਉਹਨਾਂ ਨੇ ਪਨਾਹ ਲਈ ਹੋਈ ਸੀ ਡੰਡੀ। ਇਹ ਹਿੱਸਾ ਮਿਸਰ ਦੀ ਸਰਹੱਦ ਨਾਲ ਲੱਗਦਾ ਹੈ ਡੰਡੀ। ਹੁਣ ਇਜ਼ਰਾਈਲ ਇਸ ਦੇ ਬਚਦੇ ਹਿੱਸੇ ਉੱਤੇ ਵੀ ਫੌਜੀ ਹਮਲਾ ਕਰਨ ਦੀਆਂ ਧਮਕੀਆਂ ਦੇ ਰਿਹਾ ਹੈ ਡੰਡੀ। ਉਸਨੇ ਇੱਕ ਤਰ੍ਹਾਂ ਨਾਲ ਇਸ ਦੱਖਣੀ ਹਿੱਸੇ ਉੱਤੇ ਬੰਬਾਂ ਨਾਲ ਸਟਾਰਟ। ਇੱਕ ਹਮਲਾ ਕਰਕੇ ਇਸ ਸੰਬੰਧੀ ਆਪਣਾ ਇਰਾਦਾ ਵੀ ਸਪਸ਼ਟ ਕਰ ਦਿੱਤਾ ਹੈ ਡੰਡੀ। ਪਹਿਲੇ ਹਮਲੇ ਵਿੱਚ 22 ਲੋਕ ਮਾਰੇ ਗਏ ਹਨ, ਜਿਨ੍ਹਾਂ ਵਿੱਚ ਔਰਤਾਂ ਅਤੇ ਬੱਚੇ ਵੀ ਸ਼ਾਮਲ ਹਨ ਡੰਡੀ। ਹੁਣ ਅਮਰੀਕਾ ਸਮੇਤ ਬਹੁਤੇ ਪੱਛਮੀ ਮੁਲਕਾਂ ਨੇ ਇਜ਼ਰਾਈਲ ਨੂੰ ਰਫਾਹ ਉੱਤੇ ਹੋਰ ਹਮਲੇ ਨਾ ਕਰਨ ਦੀ ਚੇਤਾਵਨੀ ਦਿੱਤੀ ਹੈ, ਕਿਉਂਕਿ ਅਜਿਹਾ ਕਰਨ ਉੱਤੇ ਇਹ ਹਮਲੇ ਲੋਕਾਂ ਦੇ ਕਤਲੇਆਮ ਵਿੱਚ ਬਦਲ ਜਾਣਗੇ ਡੰਡੀ। ਦੂਜੇ ਪਾਸੇ ਮਿਸਰ ਅਤੇ ਕਤਰ ਲਗਾਤਾਰ ਇਹ ਯਤਨ ਕਰਦੇ ਆ ਰਹੇ ਹਨ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਦੋਹਾਂ ਦੇਸ਼ਾਂ ਵਿਚਕਾਰ ਕੋਈ ਸਮਝੌਤਾ ਕਰਵਾ ਸਕਣ ਡੰਡੀ। ਇਨ੍ਹਾਂ ਯਤਨਾਂ ਵਿੱਚ ਸਾਊਦੀ ਅਰਬ ਵੀ ਸ਼ਾਮਲ ਹੈ ਡੰਡੀ। ਅਮਰੀਕਾ ਦੇ ਵਿਦੇਸ਼ ਸਕੱਤਰ ਐਂਟਨੀ ਬਲਿੰਕਨ ਵੀ ਕੋਈ ਰਾਹ ਲੱਭਣ ਲਈ ਇਸ ਖੇਤਰ ਦੇ ਸੱਤ ਦੌਰੇ ਕਰ ਚੁੱਕੇ ਹਨ ਡੰਡੀ। ਉਨ੍ਹਾਂ ਦਾ ਮੰਤਵ ਜਿੱਥੇ ਇਜ਼ਰਾਈਲੀ ਬੰਧਕਾਂ ਨੂੰ ਛੁਡਵਾਉਣਾ ਹੈ, ਉੱਥੇ ਗਾਜ਼ਾ ਵਿੱਚ ਲੜਾਈ ਨੂੰ ਖ਼ਤਮ ਕਰਨਾ ਵੀ ਹੈ ਡੰਡੀ। ਦੂਸਰੇ ਪਾਸੇ ਦੁਨੀਆ ਭਰ ਵਿੱਚ ਹੋ ਰਹੇ ਇਸ ਮਨੁੱਖੀ ਘਾਣ ਵਿਰੁੱਧ ਸਖ਼ਤ ਪ੍ਰਤੀਕਰਮ ਹੋ ਰਿਹਾ ਹੈ ਡੰਡੀ। ਅਮਰੀਕਾ ਵਿੱਚ ਵੀ ਨਿੱਤ ਦਿਨ ਇਸ ਲੜਾਈ ਵਿਰੁੱਧ ਮੁਜ਼ਾਹਰੇ ਹੋ ਰਹੇ ਹਨ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਯੂਨੀਵਰਸਿਟੀਆਂ ਦੇ ਵਿਦਿਆਰਥੀ ਵੀ ਸ਼ਾਮਲ ਹਨ ਡੰਡੀ। ਜਿੱਥੇ ਇਜ਼ਰਾਈਲ ਹਮਾਸ ਗੁਰੀਲਿਆਂ ਨੂੰ ਪੂਰੀ ਤਰ੍ਹਾਂ ਤਬਾਹ ਕਰਨ ਲਈ ਹਮਲੇ ਕਰ ਰਿਹਾ ਹੈ, ਉੱਥੇ ਉਹ ਹਰ ਹੀਲੇ ਆਪਣੇ ਬੰਧਕਾਂ ਨੂੰ ਛੁਡਵਾਉਣ ਦੇ ਯਤਨਾਂ ਵਿੱਚ ਵੀ ਤੇਜ਼ੀ ਲਿਆ ਰਿਹਾ ਹੈ ਡੰਡੀ।